ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਸ ਕਰਦੇ ਹਾਂ ਸਾਰੇ ਤੰਦਰੁਸਤ ਹੋਵੋਗੇ। ਸੋ ਆਪਣਾ ਠੇਕੇ ਤੇ ਲਿਆ ਹੋਇਆ ਸੀਗਾ ਜੀ ਟਿੱਬੇ ਤੇ ਵਾਹਣ, 2 ਵਿੱਘੇ ਸੀਗਾ ਆਪਣਾ ਬਾਜਰਾ ਤੇ ਅੱਜ ਆਪਾਂ ਕੱਟਣਾ ਭਰਾਵੋ ਬਾਜਰਾ। ਆਜੋ ਤੁਹਾਨੂੰ ਦਿਖਾਉਂਦੇ ਹਾਂ ਬਾਜਰੇ ਦਾ ਪ੍ਰੋਸੈਸ। ਆਜੋ ਫਿਰ ਲਾਈਏ ਰੌਣਕ। ਭਰਾਵੋ, ਮੈਂ ਸਭ ਤੋਂ ਪਹਿਲਾਂ ਦੇਖਿਆ ਬੇਰੀ ਵੱਲ ਆਲ੍ਹਣਾ ਬੜਾ ਵਧੀਆ ਲੱਗੇ ਹੋਏ ਸੀਗੇ ਤੇ ਪਾਸੇ ਉਹਦੇ ਆਂਡਾ ਪਿਆ ਸੀਗਾ, ਧਰਤੀ ਤੇ ਡਿੱਗਿਆ। ਦਰਅਸਲ ਜਿਹੜਾ ਇਹ ਆਂਡਾ ਇਹ ਹੈਗਾ ਚਿੜੀਆਂ ਦਾ। ਸੋ ਆਪਾਂ ਨੇ ਇਹ ਮਹਿਫੂਜ਼ ਜਗ੍ਹਾ ਤੇ ਰੱਖਣਾ ਚਿੜੀ ਦਾ ਆਂਡਾ, ਕਿਉਂਕਿ ਹਵਾ ਹਨੇਰੀ ਨਾਲ ਇਹ ਥੱਲੇ ਡਿੱਗਿਆ। ਆ ਪਿਆ ਆਲ੍ਹਣਾ, ਆਲ੍ਹਣੇ ਦੇ ਵਿੱਚ ਧਰਦੇ ਹਾਂ। ਕਲਾਕਾਰੀ ਦੇਖੋ ਕਿੰਨੀ ਵਧੀਆ ਕਲਾਕਾਰ ਹੁੰਦੇ ਨੇ ਪੰਛੀ ਵੀ, ਬਾ ਕਮਾਲ ਕਲਾਕਾਰੀ ਹੈ। ਕੱਖਾਂ ਦਾ ਆਲ੍ਹਣਾ ਬਣਾਇਆ ਹੋਇਆ, ਕੱਲੇ ਕੱਲੇ ਖੱਬਲ ਦਾ, ਦੱਬ ਦਾ, ਕਿਉਂਕਿ ਟਿੱਬਿਆਂ ਦੇ ਆਲੇ ਦੁਆਲੇ ਦੱਬੇ ਹੁੰਦੀ ਹੈ ਦਰਅਸਲ। ਤੇ ਆਲ੍ਹਣੇ ਵੇਖੋ ਤੁਸੀਂ ਕਿੰਨੇ ਆਲ੍ਹਣੇ ਲੱਗੇ ਹੋਏ ਨੇ ਤੇ ਪਰਮਾਤਮਾ ਰਿਜ਼ਕ ਵੀ ਪਹੁੰਚਾਉਂਦਾ। ਦੇਖੋ ਬਾਜਰੇ ਦਾ ਜਿਹੜਾ ਛਿੱਟਾ ਹੈ ਬਿਲਕੁਲ ਹੀ ਲਾਗੇ ਲੱਗਿਆ ਹੋਇਆ ਹੈ ਆਲ੍ਹਣੇ ਦੇ। ਰਿਜ਼ਕ ਸਭ ਨੂੰ ਦਿੰਦਾ ਪਰਮਾਤਮਾ। ਸਿਰ ਸਿਰ ਰਿਜ਼ਕ ਸੰਵਾਰੇ ਠਾਕੁਰ ਕਾਹੋ ਮਨ ਭਉ ਕਰਿਆ। ਹਰ ਇੱਕ ਜੀਵ ਜੰਤੂ ਨੂੰ, ਹਰ ਇੱਕ ਨੂੰ ਰਿਜ਼ਕ ਦਿੰਦਾ। ਦੇਖੋ ਟਾਂਡਾ ਜਿਹੜਾ ਧਰਤੀ ਨਾਲ ਜੁੜਿਆ ਹੈ, ਧਰਤੀ ਤੋਂ ਸਿੱਧਾ ਉਹਦੇ ਆਲ੍ਹਣੇ ਤੱਕ ਜਾਂਦਾ। ਬਾ ਕਮਾਲ ਕੁਦਰਤ ਹੈ ਭਗਵਾਨ ਦੀ, ਰਿਜ਼ਕ ਦਿੰਦਾ, ਸਭ ਨੂੰ ਦੇ ਰਿਹਾ। ਦੇਖੋ ਅੱਧਾ ਸਿੱਟਾ ਖਾ ਰੱਖਿਆ, ਅੱਧਾ ਰਹਿ ਗਿਆ। ਸੋ ਭਰਾਵੋ, ਪਹਿਲਾਂ ਮੈਨੂੰ ਵੀ ਹੈਗਾ ਸੀ ਵੀ ਪਤਾ ਨਹੀਂ ਕਿੰਨਾ ਖਾ ਜਾਣਗੇ, ਤੇ ਆਪਾਂ ਨੇ ਉਦੋਂ ਬਾਅਦ ਰੱਖਣੀ ਰਾਖੀ ਇਹਦੀ ਛੱਡਤੀ ਸੀਗੀ। ਤੇ ਮੈਂ ਕਿਹਾ ਵੀ ਚਲੋ ਜੋ ਇਹਨਾਂ ਦੇ ਭਾਗਾਂ ਦਾ ਉਹ ਖਾ ਜਾਣਗੇ, ਤੇ ਖਾਣਾ ਤਾਂ ਇਹਨਾਂ ਨੇ ਕਿੰਨਾ ਕੁ ਹੁੰਦਾ। ਸੋ ਹਰ ਇੱਕ ਜੀਵ ਆਪਣੇ ਭਾਗਾਂ ਦਾ ਲਿਖਿਆ ਕੇ ਲਿਆਉਂਦਾ ਪਰਮਾਤਮਾ ਤੋਂ ਦਾਣਾ ਪਾਣੀ। ਤੇ ਆਪਣੀ ਰੇਹੜੀ ਖੜ੍ਹੀ ਆ ਸਾਈਡ ਤੇ, ਤੇ ਆਪਾਂ ਹੁਣ ਬਾਜਰੇ ਵੱਲ ਚੱਲਦੇ ਹਾਂ, ਕਿਉਂਕਿ ਲੇਬਰ ਆਪਾਂ ਲਗਾਈ ਹੋਈ ਹੈ।
ਪਥੇਰ ਵਾਲੇ ਭਾਈ ਲਾਏ ਹੋਏ ਨੇ। ਤੇ ਆ ਜਾਓ ਆਪਾਂ ਆਪਣੇ ਬਾਜਰੇ ਦੀ ਪੰਡ ਦੇ ਲਾਗੇ ਚੱਲੀਏ, ਦੇਖੀਏ। ਸੋ ਭਰਾਵੋ, ਬਾਜਰਾ ਜਿਹੜਾ ਫੁੱਲ ਹੋ ਗਿਆ ਵਧੀਆ, ਪੰਡ ਆਪਣੀ ਐਨ ਹੋ ਗਈ ਪੂਰੀ ਨੱਫੀ ਤੇ ਬਾਜਰਾ ਵੀ ਲਗਭਗ ਕੱਟੇ ਗਿਆ। ਜਿਹੜਾ ਬਾਜਰਾ ਭਰਾਵੋ, ਬਾਜਰਾ ਬਹੁਤ ਹੀ ਵਧੀਆ ਚੀਜ਼ ਹੈ, ਕਿਉਂਕਿ ਕਣਕ ਦੇ ਆਟੇ ਦੇ ਵਿੱਚ ਆਪਾਂ ਮਿਲਾ ਕੇ ਇਹਦਾ ਆਟਾ ਖਾ ਸਕਦੇ ਹਾਂ। ਪੁਰਾਣੇ ਜ਼ਮਾਨਿਆਂ ਵਿੱਚ ਜਿਹੜੀਆਂ ਖੁਰਾਕਾਂ ਹੁੰਦੀਆਂ ਸੀਗੀਆਂ, ਜ਼ਿਆਦਾਤਰ ਬਾਜਰੇ ਦੀਆਂ ਹੁੰਦੀਆਂ ਸੀਗੀਆਂ, ਬਾਜਰੇ ਦੀ ਰੋਟੀ। ਇਹਦੇ ਵਿੱਚ ਪ੍ਰੋਟੀਨ ਹੈ ਜਿਹੜਾ ਵਧੀਆ ਮਾਤਰਾ 'ਚ ਪਾਇਆ ਜਾਂਦਾ ਅਤੇ ਸਰਦ ਰੁੱਤਾਂ ਦੇ ਵਿੱਚ ਗਰਮਾਹਟ ਦਿੰਦਾ ਸਰੀਰ ਨੂੰ ਬਾਜਰਾ ਹੁੰਦਾ ਜਿਹੜਾ। ਤੇ ਦਾਣਾ ਵੀ ਤੁਸੀਂ ਦੇਖੋ ਕਿਵੇਂ ਭਰੇ ਪਏ ਨੇ, ਬਹੁਤ ਵਧੀਆ, ਕਿਉਂਕਿ ਜ਼ਿਆਦਾਤਰ ਇਹ 'ਤੇ ਨਾ ਤਾਂ ਕੋਈ ਰੇਹ ਸਪਰੇਅ ਹੁੰਦੀ ਹੈ ਤੇ ਇਹਨੂੰ ਤਿੰਨ ਚਾਰ ਨਹਿਰ ਦੇ ਵਧੀਆ ਠੰਡੇ ਪਾਣੀ ਲੱਗੇ ਹੋਏ ਨੇ। ਤੇ ਬਾਜਰਾ ਤੁਹਾਡੇ ਸਾਹਮਣੇ ਹੈ, ਪੂਰਾ ਭਰਿਆ ਖੜ੍ਹਾ ਛਿੱਟਾ। ਭਾਵੇਂ ਜੀਵ ਜੰਤੂਆਂ ਨੇ ਬਹੁਤ ਖਾ ਲਿਆ, ਪਰ ਫਿਰ ਵੀ ਪਰਮਾਤਮਾ ਦੀ ਮਿਹਰ ਹੈ, ਬਾਜਰਾ ਵਧੀਆ ਹੋ ਗਿਆ। ਸੋ ਜਿਸ ਵੀ ਮੇਰੇ ਪਿੰਡ ਵਾਸੀ ਨੂੰ, ਵੀਰ ਭਾਈ ਨੂੰ, ਮਿੱਤਰ ਸੱਜਣ ਨੂੰ ਬਾਜਰੇ ਦੀ ਲੋੜ ਹੋਵੇ, ਉਹ ਆਪਣੇ ਨਾਲ ਕੰਟੈਕਟ ਕਰ ਸਕਦਾ, ਕਮੈਂਟਾਂ ਦੇ ਵਿੱਚ ਆਪਾਂ ਨੂੰ ਦੱਸ ਸਕਦਾ ਤੇ ਆਪਾਂ ਉਸ ਹਿਸਾਬ ਨਾਲ ਬਾਜਰਾ ਰੱਖ ਦਿਆਂਗੇ। ਤੇ ਆਹ ਖੂੰਜਾ ਜਿਹਾ ਰਹਿ ਗਿਆ ਕੱਟਣ ਵਾਲਾ ਤੇ ਲੇਬਰ ਆਪਣੀ ਮੰਡ ਰਹੀ ਹੈ। ਇੱਕ ਗੱਲ ਹੋਰ ਹੈ ਭਰਾਵੋ, ਬਾਜਰਾ ਸਾਂਭਣਾ ਵੀ ਬਹੁਤ ਔਖਾ ਹੈ ਤੇ ਕੱਟਣਾ, ਗੁੱਡਣਾ, ਖੇਚਲ ਇਹਦੇ ਵਿੱਚ ਵੀ ਹੈਗੀ ਹੈ। ਦਰਅਸਲ ਜਿਹੜਾ ਆਹ ਛਿੱਟੇ ਚੂੰਡਣੇ ਨੇ, ਇਹ ਵੀ ਬਹੁਤ ਕਠਿਨ ਕੰਮ ਹੈ, ਕਿਉਂਕਿ ਗਰਮੀ ਕੁਛ ਤਾਂ ਆਲਾ ਦੁਆਲਾ ਉੱਚਾ ਟਿੱਬਾ ਹੋ ਗਿਆ ਤੇ ਪਲੱਸ ਗਰਮੀ ਹੋ ਗਈ ਬਹੁਤ ਜ਼ਿਆਦਾ, ਅੰਦਰ ਤਾਂ ਸਾਂਭ ਨਹੀਂ ਆਉਂਦਾ। ਤੇ ਰੇਹੜੀ ਆਪਾਂ ਲਈ ਮਿੱਤਰੋ ਭਰ, ਹੁਣ ਚੱਲੀਏ ਆਪਾਂ ਆਪਣੇ ਘਰ। ਕਿਉਂਕਿ ਇਹਨਾਂ ਦਾ ਫਿਰ ਚਾਹ ਪਾਣੀ ਵੀ ਚੱਕ ਕੇ ਲਿਆਉਂਗਾ ਮੈਂ। ਤੇ ਆਪਾਂ ਨੇ ਗੱਠਾਂ ਬੰਨ੍ਹ ਕੇ ਅੱਗੇ ਪਿੱਛੋਂ, ਤਾਂ ਜਿਹੜਾ ਬਾਜਰਾ ਆਪਣਾ ਖਿੱਲਰੇ ਨਾ ਰਾਹ 'ਚ। ਛੇੜਤਾ ਫਿਰ ਆਪਣੇ ਆਪਣਾ ਚਾਊਂਗਾ। ਤੇ ਬਾਜਰੇ ਦੇ ਵਿੱਚੋਂ ਆ ਕੇ ਭਰਾਵੋ ਠੰਡ ਵੀ ਬੜੀ ਮਹਿਸੂਸ ਹੁੰਦੀ ਹੈ, ਮੋਟਰਸਾਈਕਲ 'ਤੇ ਬੜਾ ਆਨੰਦ ਆਉਂਦਾ।
ਤੇ ਛੇੜਤੀ ਆਪਣੀ ਬੱਕੀ। ਉਸ ਤੋਂ ਬਾਅਦ ਫਿਰ ਮੈਂ ਇਹਨਾਂ ਦਾ ਲਿਆਇਆ ਚਾਹ ਪਾਣੀ, ਤੇ ਲੇਬਰ ਮੈਨੂੰ ਬੜੀ ਵਧੀਆ ਮਿਲੀ ਸੀ। ਚਾਹ ਪਾਣੀ ਆਪਾਂ ਘਰੋਂ ਲੈ ਕੇ ਆਏ। ਬੜੇ ਕਾਮੇ ਲੋਕ ਹੁੰਦੇ ਨੇ ਯਾਰ, ਕਿਰਤੀ ਇਨਸਾਨ ਨੇ ਵੀ ਜਿਹੜੇ ਹਰਿਆਣੇ ਦੇ ਨੇ, ਬਿਹਾਰ ਦੇ ਵਿਚਾਰੇ ਇਹ। ਇਹ ਲਵੇ ਪਥੇਰ ਸੀਗੀ ਤਾਂ ਮੈਨੂੰ ਮਿਲ ਗਏ ਸੀਗੇ। ਸੋ ਆਪਾਂ ਦੂਸਰਾ ਗੇੜਾ ਪੂਰਾ ਕਰਕੇ ਫੁੱਲ, ਮਿੱਤਰੋ, ਬਾਜਰਾ ਆਪਣਾ ਟੁੱਟ ਗਿਆ। ਤੇ ਉਸ ਤੋਂ ਬਾਅਦ ਫਿਰ ਆਪਾਂ ਨੇ ਆਲੇ ਦੁਆਲੇ ਵੱਢੀ ਜੀਰੀ, ਕਿਉਂਕਿ ਜੀਰੀ ਵੀ ਜ਼ਿਆਦਾਤਰ ਗਿਰ ਗਈ ਸੀਗੀ। ਸੋ ਧੰਨਵਾਦ ਜੀ ਸਾਰਿਆਂ ਦਾ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਜੀ।